ਹਸਬੈਂਡ ਦੀ ਡੈਥ ਹੋ ਗਈ ਹੈ, ਬੇਟਾ ਹੀ ਆ ਤੇ ਇੱਕ ਛੋਟ ਹਾਂਜੀ, ਇੱਕ ਛੋਟਾ ਹੈ ਬੇਟਾ।
ਅੱਛਾ, husband ਦੀ death ਹੋ ਗਈ ਹੈ।
ਘਰ ਵੀ ਖਤਰੇ 'ਚ ਆ ਤੇ ਇਸ ਟਾਈਮ ਮੈਂ ਆਪਣੇ ਚਾਚੇ ਸਹੁਰੇ ਵੱਲ ਰਹਿਣ ਡਈ ਆ। ਮੈਂ ਅਪੀਲ ਇਹੀ ਕਰਨਾ ਚਾਹੁੰਦੀ ਕਿ ਮੇਰੀ ਵੱਧ ਤੋਂ ਵੱਧ ਮਦਦ ਸਰਕਾਰ ਕਰੇ, ਮੇਰੇ ਘਰ ਬਣਾਉਣ ਵਿੱਚ ਮੇਰੀ ਮਦਦ ਕਰੇ।
ਹਾਂਜੀ, ਮੀਂਹ ਬ- ਮਗਰਲੇ ਬੰਨੇ ਬਹੁਤ ਪਾਣੀ ਚੱਲ ਰਿਹਾ ਤੇ ਫਿਰ ਵੀ ਆਲੇ ਦੁਆਲੇ ਵੀ ਪਾਣੀ ਆ ਸਾਈਡਾਂ ਤੇ।
ਅੱਛਾ ਜੀ।
ਹਾਂਜੀ।
ਤੇ ਸਾਰਾ ਸਮਾਨ ਖਰਾਬ ਹੋ ਗਿਆ?
ਹਾਂਜੀ, ਇਹ ਬਾਹਰ ਕੱਢ ਕੇ ਸੁਕਾਉਣ ਡਏ।
ਛੱਡ ਕੇ ਵਿਚਾਰੇ ਇਸ ਤਰ੍ਹਾਂ ਚਲ ਗਏ ਆਪਣੇ।
ਰਮਦਾਸ ਦੇ ਪਿੰਡ ਬੌਲੀ ਵਿਖੇ ਮੌਜੂਦ ਹਾਂ, ਤਾਂ ਅਸੀਂ ਉਹਨਾਂ ਘਰਾਂ 'ਚ ਪਹੁੰਚ ਰਹੇ ਹਾਂ ਜਿਸ ਘਰ ਦੇ ਵਿੱਚ ਨਾ ਤੇ ਕੋਈ ਸਮਾਜ ਸੇਵੀ ਜਥੇਬੰਦੀ ਪਹੁੰਚੀ ਹੈ ਤੇ ਨਾ ਹੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ। ਤੇ ਉਹਨਾਂ ਵਿੱਚੋਂ ਇੱਕ ਘਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਇਸ ਵੇਲੇ ਕਿ ਇਸ ਘਰ ਦੇ ਹਾਲਾਤ ਕੀ ਹੋਏ ਨੇ, ਪਾਣੀ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਸ ਘਰ ਦੇ ਉੱਤੇ ਆਫਤ ਬਣਿਆ। ਤਾਂ ਉਸ ਤੋਂ ਬਾਅਦ ਇਸ ਘਰ ਦੀ ਜਿਹੜੀਆਂ ਨੀਹਾਂ ਨੇ ਉਹ ਤੁਸੀਂ ਵੇਖੋ ਕਿ ਨੀਹਾਂ ਤੱਕ ਥੱਲੇ ਚਲੀਆਂ ਗਈਆਂ ਤੇ ਘਰ ਦੇ ਵਿੱਚ ਮਹਿਜ ਇੱਕ ਗਾਰ ਰਹਿ ਗਈ ਹੈ ਔਰ ਜ਼ਮੀਨ ਤੇ ਤੁਸੀਂ ਵੇਖੋ ਕਿ ਗਾਰ ਅ, ਵੱਧ ਗਈ ਹੈ, ਜਿਸ ਦੇ ਨਾਲ ਕਿ ਪੂਰਾ ਘਰ ਜਿਹੜਾ ਹੈ ਇਹ ਡਿੱਗਣ ਦੇ ਕਗਾਰ ਤੇ ਆ ਚੁੱਕਾ ਹੈ। ਘਰ ਦੇ ਵਿੱਚ ਤਰੇੜਾਂ ਪੈ ਚੁੱਕੀਆਂ ਨੇ। ਤਾਂ ਪੂਰੇ ਘਰ ਦੇ ਵਿੱਚ ਜਿਹੜਾ ਇਸ ਵੇਲੇ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਜਿੱਥੇ ਕਿ ਕਿਸੇ ਵੇਲੇ ਇੱਕ ਜ਼ਰੂਰ ਕੱਚਾ ਫਰਸ਼ ਸੀਗਾ, ਪਰ ਹੁਣ ਇਸ ਵੇਲੇ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ ਕਿ ਘਰ ਦਾ ਪੂਰਾ ਇੱਕ ਛੋਟਾ ਜਿਹਾ ਘਰ ਹੈ ਔਰ ਇਸ ਅ, ਜਿਹੜੇ ਇਸ ਘਰ ਦੇ ਮਾਲਕ ਨੇ ਇਹਨਾਂ ਦੇ ਹਸਬੈਂਡ ਵੀ ਨਹੀਂ ਨੇ। ਤੇ ਘਰ ਦੇ ਹਾਲਾਤ ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਕੱਚੇ ਘਰ ਸੀ ਔਰ ਉਸ ਘਰ ਦੇ ਵਿੱਚ ਤੁਸੀਂ ਵੇਖੋ, ਸਾਹਮਣੇ ਤਸਵੀਰ ਤੁਹਾਨੂੰ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵੇਖੋ ਉੱਥੇ ਬਿਲਕੁਲ ਜ਼ਮੀਨ ਜਿਹੜੀ ਹੈ ਉਹ ਬਹਿ ਗਈ ਹੈ, ਤਾਂ ਥੱਲੇ ਨੂੰ ਚਲੀ ਗਈ ਹੈ। ਕਿੰਨੇ ਫੁੱਟ ਜ਼ਮੀਨ ਥੱਲੇ ਚਲੀ ਗਈ ਜੀ ਭੈਣ ਜੀ?
ਇਹ ਤੇ ਦੇਖੀ ਨਹੀਂ ਜੀ ਸਰ, ਵੇਖਣੀ ਪੈਣੀ ਆ, ਕਿਉਂਕਿ ਜਿਹੜੇ ਇੱਧਰ ਦਾ ਕਮਰਾ ਨਾ, ਇਹਦੇ ਆਹ ਵਾਲੀ ਸਾਈਡ ਕੰਧ ਨਾ ਇੱਧਰੋਂ ਵੀ ਕਿੰਨੀ ਥਾਂ ਚਲ ਗਈ।
ਹੂੰ
ਮੈਂ ਇੱਕ ਦਿਨ ਆਈ ਸੀ, ਅੰਦਰ ਵੜ ਕੇ ਵੇਖਿਆ ਸੀ ਤੇ ਪੈਰ ਖੁੱਭਦੇ ਸੀ ਤੇ ਫਿਰ ਮੈਂ ਆਪਣੇ ਚਾਚੇ ਚਾਚੇ ਸਹੁਰੇ ਵੱਲ ਰਹਿਣ ਡਈ ਆ।
ਹੂੰ ਅੱਛਾ, ਘਰ ਵੀ ਡਿੱਗਣ ਦੇ ਕਗਾਰ ਤੇ ਹੈ।
ਹਾਂਜੀ, ਇਹਦੀਆਂ ਨੀਆਂ ਵੀ ਆ ਜਿਹੜੀਆਂ ਇੱਧਰੋਂ ਤੇੜਾਂ ਵੀ ਪਈਆਂ ਵਾ ਨੁੱਕਰਾਂ ਦੀਆਂ।
ਕਿੱਥੇ?
ਆਹ ਵੇਖੋ ਨੁੱਕਰਾਂ ਦੀਆਂ, ਉੱਧਰ ਵੀ ਜੋ ਤੇ ਆਹ ਸਾਈਡ ਤੇ ਵੀ ਜੋ।
ਕਿੱਥੇ? ਅੱਛਾ, ਤਰੇੜਾਂ ਪੈ ਗਈਆਂ ਘਰ 'ਚ।
ਹਾਂਜੀ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਘਰ ਦੇ ਵਿੱਚ
ਹਾਂਜੀ, ਆਹ ਵੇਖੋ ਇੱਧਰ ਵੀ ਤੇ ਉਹ ਸਾਈਡ ਤੇ ਵੀ, ਇਹਦਾ ਪੂਰਾ ਖਤਰਾ ਹੈ ਸਰ ਡਿੱਗਣ ਦਾ। ਹਾਂਜੀ।
ਤੁਸੀਂ ਆ ਜਾਓ ਭੈਣ ਜੀ, ਬਾਹਰ ਆ ਜਾਓ। ਤੇ ਇਹ ਪੂਰਾ ਘਰ ਇਸ ਵੇਲੇ ਤਬਾਹ ਹੋ ਚੁੱਕਾ।
ਹਾਂਜੀ ਸਰ।
ਤੇ ਘਰ 'ਚ ਕਮਾਉਣ ਵਾਲੇ ਕਿੰਨੇ ਨੇ?
ਸਰ ਬੇਟਾ ਇੱਕੋ ਹੀ ਤੇ ਹਸਬੈਂਡ ਦੀ ਡੈਥ ਹੋ ਗਈ ਹੈ।
ਹਾਂਜੀ।
ਹਸਬੈਂਡ ਦੀ ਡੈਥ ਹੋ ਗਈ ਹੈ, ਬੇਟਾ ਹੀ ਆ ਇੱਕ ਤੇ ਇੱਕ ਛੋਟ ਹਾਂਜੀ, ਇੱਕ ਛੋਟਾ ਹੈ ਬੇਟਾ।
ਅੱਛਾ, ਹਸਬੈਂਡ ਦੀ ਡੈਥ ਹੋ ਗਈ ਹੈ। ਹੂੰ ਤੇ ਤੁਸੀਂ ਕੀ ਕਰਦੇ ਹੋ?
ਹਾਂਜੀ। ਮੈਂ ਤੇ ਸਕੂਲ ਵਿੱਚ ਕੰਮ ਕਰਦੀ ਸੀ।
ਹੂੰ
ਹਾਂਜੀ, ਖਾਣਾ ਬਣਾਉਂਦੀ ਸੀ ਬੱਚਿਆਂ ਦਾ।
ਤੇ ਘਰ ਹੁਣ
ਹਾਂਜੀ, ਇਸ ਤਰ੍ਹਾਂ ਹੀ।
ਮੁਖੀਆ ਨਹੀਂ ਨਾ ਹੈਗੇ ਪਹਿਲਾਂ ਵੀ, ਉਹ ਸੱਸ ਸਹੁਰਾ ਵੀ ਏਦਾਂ ਹੋ ਗਏ ਆ।
ਹੂੰ
ਸੱਸ ਸਹੁਰਾ ਵੀ ਇਹਨਾਂ ਦੇ ਏਦਾਂ ਹੋ ਗਏ ਆ, ਬਿਮਾਰ ਹੋ ਤੇ ਉਹ ਆਪ ਵੀ ਏਦਾਂ ਹੋ ਗਏ ਆ, ਹੁਣ ਆਪ ਹੀ ਦੋ ਬੇਟੇ ਬਸ।
ਦੋ ਬੇਟੇ ਹੈ
ਹਾਂਜੀ।
ਜੀ, ਦੋਨੋਂ ਬੇਟੇ।
ਤੇ ਘਰ ਵੀ ਖਤਰੇ 'ਚ ਹੈ।
ਹਾਂਜੀ, ਘਰ ਵੀ ਖਤਰੇ 'ਚ ਆ ਤੇ ਇਸ ਟਾਈਮ ਮੈਂ ਆਪਣੇ ਚਾਚੇ ਸਹੁਰੇ ਵੱਲ ਰਹਿਣ ਡਈ ਹਾਂ।
ਕੁਛ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ। ਮੈਂ ਅਪੀਲ ਇਹੀ ਕਰਨਾ ਚਾਹੁੰਦੀ ਕਿ ਮੇਰੀ ਵੱਧ ਤੋਂ ਵੱਧ ਮਦਦ ਸਰਕਾਰ ਕਰੇ, ਮੇਰੇ ਘਰ ਬਣਾਉਣ ਵਿੱਚ ਮੇਰੀ ਮਦਦ ਕਰੇ।
ਹੂੰ ਤੇ ਕਿੱਥੋਂ ਦਾ ਵਸਿਆ ਤੁਹਾਡਾ, ਤੁਸੀਂ ਦੱਸ ਦਿਓ ਥੋੜ੍ਹਾ ਜਿਹਾ, ਇਲਾਕਾ ਕੀ ਹੈ ਤੁਹਾਡਾ?
ਹਾਂਜੀ। ਇਲਾਕਾ ਹਾਂ, ਪਿੰਡ ਬੌਲੀ, ਜ਼ਿਲ੍ਹਾ ਰਮਦਾਸ।
ਬੋਲੀ।
ਤਾਂ ਹੋਰ ਵੀ ਘਰ ਨੇ ਇਸ ਗਲੀ 'ਚ?
ਹਾਂਜੀ, ਆਹ ਦੇਖੋ ਇੱਕ ਸਾਹਮਣੇ ਘਰ, ਇਹ
ਹਾਂਜੀ, ਆ ਆ ਵੀ ਉੱਧਰ ਵੀ ਆ।
ਤਾਂ ਬਿਲਕੁਲ ਇੱਕ ਹੋਰ ਘਰ ਦਿਖਾਉਂਦੇ ਹਾਂ ਤੁਹਾਨੂੰ, ਇੱਕ ਹੋਰ ਘਰ ਦੀ ਤਸਵੀਰ।
ਉਹਨਾਂ ਦਾ ਵੀ ਇਸ ਤਰ੍ਹਾਂ ਹੀ।
ਇਕੱਲਾ ਇੱਕ ਘਰ ਨਹੀਂ ਹੈ ਇਸ ਗਲੀ ਦੇ ਵਿੱਚ।
ਸਾਡਾ ਸਾਡਾ ਵੀ ਘਰ, ਅਸੀਂ ਬਾਹਰ ਸਮਾਨ ਕੱਢਿਆ, ਉਹ ਵੀ ਬੈਠ ਗਿਆ ਗਾੜੀ ਉੱਥੇ ਉਧਰਲੇ ਬੰਨੇ ਉਹ।
ਦਿਖਾਓਗੇ ਕਿੱਥੇ? ਤਾਂ ਬਿਲਕੁਲ ਤੁਸੀਂ ਦੇਖੋ ਇਸ ਪੂਰੇ ਘਰ ਦੀ, ਇਹ ਇਸ ਇਕੱਲਾ ਘਰ ਨਹੀਂ ਹੈ ਔਰ ਇਹਦੇ ਵਿੱਚ ਸੈਂਕੜੇ ਜਿਹੜੀ ਏਕੜ ਜ਼ਮੀਨ ਇੱਥੇ ਤਬਾਹ ਹੋਈ ਹੈ। ਤੇ ਦੂਜੇ ਪਾਸੇ ਘਰ ਦੇ ਹਾਲਾਤ ਤੁਸੀਂ ਵੇਖ ਲਓ, ਇਹ ਘਰਾਂ ਦੇ ਹਾਲਾਤ ਬਣ ਚੁੱਕੇ ਨੇ।
ਇਹ ਤੇਰਾ
ਤਾਂ ਅੰਦਰ ਜਾਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇੱਥੇ ਛੱਤਾਂ ਜਿਹੜੀਆਂ ਨੇ ਕਾਫੀ ਕਮਜ਼ੋਰ ਨੇ। ਤਾਂ ਤੁਸੀਂ ਵੇਖੋ ਕਿ ਇੱਥੇ ਵੀ ਹਾਲਾਤ ਕੁਝ ਇਸ ਤਰ੍ਹਾਂ ਦੇ ਨਜ਼ਰ ਆ ਰਹੇ ਨੇ ਕਿ ਛੱਤਾਂ ਡਿੱਗਣ ਦੇ ਕਗਾਰ 'ਤੇ ਨੇ। ਤੁਸੀਂ ਵੇਖੋ ਤਰੇੜਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਇਹ ਪੂਰਾ ਇਲਾਕਾ ਜਿਹੜਾ ਹੈ ਇਸ ਵੇਲੇ ਖੌਫ ਦੇ ਸਾਏ 'ਚ ਨੇ ਔਰ ਇੱਥੇ ਇੱਕ ਘਰ ਨਹੀਂ ਬਲਕਿ ਬਹੁਤ ਸਾਰੇ ਘਰ ਨੇ। ਹੋਰ ਵੀ ਭਾਜੀ ਘਰ ਨੇ ਇੱਥੇ ਜਿਹੜੇ ਟੁੱਟੇ ਨੇ?
ਉੱਧਰ ਵੀ ਹੈਗੇ ਪਿੱਛੇ ਵੀ।
ਵਾਂਡੇ ਚਲ ਗਏ, ਬਿਸਤਰਾ ਚਲ ਗਈ, ਉਹ ਵੀ ਘਰ ਛੱਡ ਕੇ ਚਲ ਗਈ ਜੇ।
ਇੱਧਰ ਆਏ ਜੇ ਨਾ ਇੱਧਰ ਵੀ।
ਬਾਲਿਆਂ ਨੂੰ ਕਮਰੇ ਸਾਰੇ ਚੋਣ ਡੇ ਜੇ ਤੇ ਸਮਾਨ ਉਹ ਪਰਲੇ ਬਾਰੀ ਜਿੱਧਰੋਂ ਜੰਜ ਕਰਵਾਏ ਜੇ।
ਕਿੱਥੇ ਜੀ? ਤੇ ਵੇਖੋ ਤੁਸੀਂ ਘਰਾਂ ਦਾ ਸਮਾਨ, ਲੋਕਾਂ ਨੇ ਆਪਣੇ ਘਰ ਦਾ
ਜਿੱਧਰ ਆਏ ਜਾਂ ਘਰ ਵਾਲੀ ਸਾਈਡ।
ਉਹ ਵੀ ਵੇਖ ਵੀ ਤਰਪਾਲ ਲਾਈ ਵਿਹੜੇ ਚ ਉਹਨਾਂ ਨੇ।
ਸਮਾਨ ਸਾਰਾ ਘਰ ਦੇ ਬਾਹਰ ਰੱਖਿਆ, ਤਰਪਾਲ ਰੱਖੀ ਹੈ। ਤਾਂ ਇਹ ਮੁੜ ਵਸੇਵਾ ਜਿਹੜਾ ਹੈ ਕਾਫੀ ਮੁਸ਼ਕਲ ਹੈ। ਤਾਂ ਹੋਰ ਵੀ ਇਸ ਗਲੀ 'ਚ ਘਰ ਨੇ ਜਿਹੜੇ ਕਿ ਤੁਸੀਂ ਦੇਖੋ ਕਿ ਇਸ ਵੇਲੇ
ਆਏ ਤਾਂ ਜੰਜ ਘਰ
ਬਿਲਕੁਲ ਇਹ ਪੂਰੀ ਇਲਾਕੇ ਜਿਹੜੇ ਨੇ
ਆ ਸੁਖਦੇਵ।
ਪਾਣੀ ਤੋਂ ਉਹਦੇ ਬਾਹਰ ਨਿਕਲ ਚੁੱਕੇ ਨੇ, ਲੇਕਿਨ ਖਤਰਾ ਇਸ ਵੇਲੇ ਇਹਨਾਂ ਦੇ ਉੱਤੇ ਹੋਈ ਹੈ ਕਿ ਮੁੜ ਵਸੇਵਾ ਕਿਵੇਂ ਹੋਊਗਾ। ਤਾਂ ਇਹ ਦੇਖੋ ਤੁਸੀਂ ਘਰਾਂ 'ਚ ਇਸ ਵੇਲੇ ਤਰੇੜਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ। ਤਾਂ ਪੂਰਾ ਇਲਾਕੇ ਦੇ ਹਾਲਾਤ ਤੁਸੀਂ ਦੇਖੋ ਕਿਵੇਂ ਲੋਕ ਇਸ ਬਾਹਰ ਗੈਸ ਰੱਖੀ ਹੈ, ਠੀਕ ਹੈ, ਤੇ ਛੋਟਾ ਛੋਟਾ ਜਿਹੜਾ ਘਰ ਦਾ ਸਮਾਨ ਹੈ, ਬੱਤੀ, ਪੱਖਾ ਜਾਂ ਹੋਰ ਵੀ ਜਿਹੜਾ ਰਾਸ਼ਨ ਦਾ ਸਮਾਨ ਹੈ ਉਹ ਵੀ ਇਸ ਤਰੀਕੇ ਨਾਲ ਰੱਖਿਆ ਹੈ। ਔਰ ਪੂਰਾ ਇਲਾਕਾ ਜਿਹੜਾ ਇਸ ਵੇਲੇ ਅਸੀਂ ਤੁਹਾਨੂੰ ਆਪਣੇ ਟੀਵੀ ਚੈਨਲ ਰਾਹੀਂ ਸਾਂਝਾ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਇੱਥੇ ਬਣੇ ਨੇ। ਔਰ ਪਾਣੀ ਦੇ ਜਿਹੜਾ ਇੱਕ ਸੈਲਾਬ ਆਇਆ ਔਰ ਉਸ ਤੋਂ ਬਾਅਦ ਹੁਣ ਇਹ ਤੁਸੀਂ ਦੇਖੋ ਇਸ ਘਰ ਦੇ ਹਾਲਾਤ। ਘਰ ਦੇ ਇੱਕ ਸਾਰਾ ਘਰ ਦਾ ਜਿਹੜਾ ਕੀਮਤੀ ਕੀਮਤੀ ਸਮਾਨ ਜਿਹੜਾ ਹੈ ਉਹ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਬਾਹਰ ਕੱਢਿਆ ਹੈ। ਬਿਲਕੁਲ ਘਰ ਦੇ ਅੰਦਰ ਪਾਣੀ ਆ ਗਿਆ ਸੀ, ਸਭ ਕੁਝ ਖਰਾਬ ਹੋ ਚੁੱਕਾ ਹੈ ਤੇ ਇਸ ਘਰ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਤੇ ਨੁਕਸਾਨ ਦੀਆਂ ਤਸਵੀਰਾਂ ਤੁਸੀਂ ਵੇਖੋ ਕਿ ਅਸੀਂ ਮੁੜ ਵਸੇਵੇ ਦੀ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਘਰ ਹੈ ਜੀ? ਤੇ ਕੀ ਘਰ ਦੇ ਅੰਦਰ ਤਰੇੜਾਂ ਆਈਆਂ?
ਹਾਂਜੀ, ਮੀਂਹ ਬ- ਮਗਰਲੇ ਬੰਨੇ ਬਹੁਤ ਪਾਣੀ ਚੱਲ ਰਿਹਾ ਉੱਥੇ, ਫਿਰ ਵੀ ਆਲੇ ਦੁਆਲੇ ਵੀ ਪਾਣੀ ਆ ਸਾਈਡਾਂ ਤੇ।
ਅੱਛਾ ਜੀ, ਤੇ ਸਾਰਾ ਸਮਾਨ ਖਰਾਬ ਹੋ ਗਿਆ?
ਹਾਂਜੀ। ਹਾਂਜੀ, ਇਹ ਬਾਹਰ ਕੱਢ ਕੇ ਸੁਕਾਉਣ ਡਏ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਹ ਛੋਟੀ, ਤਾਂ ਤੁਸੀਂ ਵੇਖੋ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਾਹਰ ਵੇੜੇ ਚਲੇ ਆਪ ਘਰੋਂ ਬਾਹਰ ਚਲ ਗਏ, ਵਿਚਾਰੇ ਰਿਸ਼ਤੇਦਾਰ ਚਲ ਗਏ ਆ, ਰਿਸ਼ਤੇਦਾਰਾਂ ਦੇ ਬਾਹਰ ਚਲ ਗਏ, ਘਰ ਛੱਡ ਕੇ ਤੇ ਬਹੁਤ ਪਰ।
ਹਾਂਜੀ, ਲੋਕ ਘਰ ਛੱਡ ਕੇ ਚਲੇ ਗਏ।
ਹਾਂਜੀ ਹਾਂਜੀ, ਮੇਰਾ ਬੇਟਾ ਜੀ ਵੱਡਾ, ਤੇ ਉਹਨਾਂ ਸਮਾਨ ਬਾਹਰ ਰੱਖਿਆ, ਕੋਈ ਸਾਡੇ ਘਰ, ਕੋਈ ਕਿਸੇ ਘਰ ਰੱਖਿਆ ਜੀ ਉਹਨਾਂ ਨੇ। ਆ ਗਵਾਂਢੀਆਂ ਵਾਲਾ, ਉਹ ਗਵਾਂਢੀਆਂ ਵਾਲਾ ਸਮਾਨ ਰੱਖਿਆ ਜੀ ਉਹਨਾਂ ਨੇ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖੋ ਕਿ ਕਿਵੇਂ ਇਸ ਇਹਨਾਂ ਘਰਾਂ ਦੇ ਵਿੱਚ ਜਿਹੜਾ ਇੱਕ ਪਾਣੀ ਦਾ ਜਿਹੜਾ ਪ੍ਰਕੋਪ ਸੀ ਉਹ ਆਇਆ। ਤਾਂ ਇਹ ਤੁਸੀਂ ਵੇਖੋ ਤਸਵੀਰਾਂ, ਛੋਟੇ ਛੋਟੇ ਘਰ ਨੇ, ਤਾਂ ਤਰਪਾਲਾਂ 'ਚ ਜ਼ਿੰਦਗੀ ਇਸ ਵੇਲੇ ਕੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਬੌਲੀ ਪਿੰਡ ਦੀ ਹੈ, ਲਗਾਤਾਰ ਤੁਹਾਨੂੰ ਦੱਸ ਰਹੇ ਹਾਂ।
ਘਰ ਛੱਡ ਕੇ ਤੇ ਚਲ ਗਿਆ ਬਾਹਰ, ਘਰ ਛੱਡ ਕੇ ਵਿਚਾਰੇ ਰਿਸ਼ਤੇਦਾਰਾਂ ਚਲ ਗਏ ਆਪਣੇ।
ਹਾਂਜੀ, ਛੱਡ ਗਏ ਘਰ
ਆ ਘਰ ਨਹੀਂ, ਘਰ ਚਲ ਗਏ, ਰਿਸ਼ਤੇਦਾਰਾਂ ਚਲ ਗਏ ਆਪਣੇ, ਚਲੇ ਗਏ ਆਪਣੇ ਬੱਚੇ ਲੈ ਕੇ ਰਿਸ਼ਤੇਦਾਰਾਂ ਦੇ ਘਰ ਚਲ ਗਏ ਵਾਂਢੇ ਆਪਣੇ।
ਤੇ ਛੱਤ ਖਰਾਬ ਹੈ
ਨਾ ਸਾਥ ਦੇਖੋ ਸਭ ਚੋਣ ਡਏ ਸਾਰੇ।
ਬਿਲਕੁਲ।
ਹਾਂਜੀ, ਆ ਵੇਖੋ ਬਹੁਤ ਮਾੜਾ ਹਾਲ ਜੀ, ਸਾਰੇ ਚੋਣ ਡਏ ਅੰਦਰੋਂ ਚਾਂਬਾ ਕੇ ਸਾਰੇ ਬਿਸਤਰ ਖਰਾਬ ਹੋ ਗਏ, ਸਮਾਨ ਸਾਰਾ ਖਰਾਬ।
ਤਾਂ ਵੇਖੋ ਘਰ ਦੇ ਤੇ ਘਰ ਦਾ ਛੱਤ ਸਾਰਾ ਪਾਣੀ ਤੁਸੀਂ ਵੇਖੋ, ਔਰ ਬਕਾਇਦਾ ਤੌਰ ਦੇ ਉੱਤੇ ਇੱਥੇ ਥੋੜ੍ਹੀ ਡੈਪਥ ਹੈ ਜਿਹੜੀ ਕਿ ਅਸੀਂ
ਹਾਂਜੀ, ਪਾਣੀ ਵੇਖੋ ਥੱਲੇ ਆ ਗਿਆ ਜੀ। ਹਾਂਜੀ, ਆ ਵੇਖੋ ਜੀ, ਸਾਰਾ ਚੋਟ ਅੰਦਰ ਭਰਿਆ ਜੀ।
ਸਭ ਕੁਛ ਤਸਵੀਰ ਤੁਹਾਡੇ ਸਾਹਮਣੇ ਹੈ।
ਹਾਂਜੀ ਹਾਂਜੀ, ਉਹ ਦੂਜਾ ਕਮਰਾ ਵੀ ਖਾਲੀ ਕੀਤਾ ਉਹਨਾਂ ਨੇ।
ਤਾਂ ਬਿਲਕੁਲ ਘਰ ਦੇ ਕਮਰੇ ਖਾਲੀ ਨੇ। ਤਸਵੀਰ ਤੁਹਾਨੂੰ ਬੌਲੀ ਪਿੰਡ ਤੋਂ ਸਾਂਝੀ ਕਰ ਰਹੇ ਹਾਂ। ਤਾਂ ਬੌਲੀ ਪਿੰਡ 'ਚ ਆਏ ਸੀ ਤਾਂ ਇੱਥੇ ਵੀ ਕੁਛ ਇਸ ਤਰ੍ਹਾਂ ਦੀ ਤਸਵੀਰ ਹੈ। ਤਾਂ ਹਰ ਪਾਸੇ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਇੱਕ ਉਜਾੜਾ ਹੋਇਆ ਹੈ, ਪਰ ਲੋੜ ਹੈ ਕਿ ਲੋਕ ਅੱਗੇ ਆਉਣ ਤਾਂ ਕਿ ਇਹਨਾਂ ਲੋਕਾਂ ਨੂੰ ਵੀ ਕੁਝ ਸਹਾਰਾ ਮਿਲ ਸਕੇ, ਇਹਨਾਂ ਦਾ ਮੁੜ ਵਸੇਵਾ ਕੀਤਾ ਜਾਵੇ। ਇਹਨਾਂ ਨੂੰ ਕਿਸੇ ਪੈਸੇ ਦੀ ਲੋੜ ਨਹੀਂ ਹੈ, ਕਿਸੇ ਲੰਗਰ ਦੀ ਲੋੜ ਨਹੀਂ ਹੈ। ਇਹਨਾਂ ਨੂੰ ਲੋੜ ਹੈ ਕਿ ਘਰ ਦੇ ਇਹਨਾਂ ਦੀ ਰਿਪੇਅਰ ਕੀਤੀ ਜਾਵੇ। ਹੋਰ ਕਿਸੇ ਚੀਜ਼ ਦੀ ਲੋੜ ਤੇ ਨਹੀਂ, ਸਿਰਫ ਰਿਪੇਅਰ,
ਨਹੀਂ ਨਹੀਂ, ਘਰ ਦੀ ਬਸ, ਘਰ ਦੀ ਘਰ ਦੀ ਲੋੜ ਜੇ ਭਾਜੀ ਇਹਨਾਂ ਦੇ ਬੱਚਿਆਂ ਦੀ।
ਲੰਗਰ ਤਾਂ ਨਹੀਂ ਚਾਹੀਦਾ।
ਨਹੀਂ, ਲੰਗਰ ਜੇ ਲੰਗਰ ਹੈਗਾ ਜੇ, ਬਸ ਘਰ ਦੀ ਤਿਆਰੀ ਕੀਤੀ ਜਾਣ ਦੀ।
ਲੰਗਰ ਹੈ, ਸਿਰਫ ਘਰ ਦੀ ਰਿਪੇਅਰ ਦੀ ਲੋੜ ਹੈ। ਤਾਂ ਉਮੀਦ ਕਰਦੇ ਹਾਂ ਲੋਕ ਜਾਗਣਗੇ।
ਹਾਂਜੀ
ਤਾਂ ਲੰਗਰਾਂ ਨੂੰ ਛੱਡ ਕੇ ਹੁਣ ਇਹਨਾਂ ਮੁੜ ਵਸੇਵੇ ਵਾਲੇ ਪਾਸੇ ਆਉਣ ਦੀ ਲੋੜ ਹੈ।
ਹਾਂਜੀ ਹਾਂਜੀ।
ਤਾਂ ਲੋਕਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਅੱਗੇ ਆਓ ਤਾਂ ਕਿ ਇਹਨਾਂ ਲੋਕਾਂ ਦਾ ਸਾਥ ਦਿੱਤਾ ਜਾਵੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਪੌਲੀ ਪਿੰਡ, ਰਮਦਾਸ, ਅੰਮ੍ਰਿਤਸਰ।